ਇੰਡਸਟਰੀ ਪੰਜਾਬ 'ਚ ਨਹੀਂ ਹੈਗੀ, ਜ਼ਮੀਨ ਤੁਸੀਂ ਖੋਹਣਾ ਚਾਹੁੰਦੇ ਹੋ। ਜਿਸ ਤਰ੍ਹਾਂ ਨਰਿੰਦਰ ਤੋਮਰ ਕਦੇ ਕਹਿੰਦੇ ਅਸੀਂ ਸੋਧਾਂ ਕਰ ਦਿੰਨੇ ਆ, ਕਦੇ ਕਹਿੰਦੇ ਅਸੀਂ ਕਾਨੂੰਨ ਸਸਪੈਂਡ ਕਰ ਦਿੰਨੇ ਆ, ਕਦੇ ਕਹਿੰਦੇ ਕਮੇਟੀ ਬਣਾ ਦਿੰਨੇ ਆ। ਉਹ ਤਾਂ ਪੰਜ ਮਹੀਨਿਆਂ ਦੇ ਅੰਦੋਲਨ ਤੋਂ ਬਾਅਦ ਸੀ, ਇਹਨੇ ਤਾਂ ਸਾਡਾ ਝੱਟ ਵੇਖਿਆ ਨਹੀਂ, ਪਹਿਲਾਂ ਹੀ ਥਿੜਕਦਾ ਫਿਰਦਾ ਹੈਗਾ। ਨੌਕਰੀਆਂ ਤੁਸੀਂ ਨਹੀਂ ਦੇਣਾ ਚਾਹੁੰਦੇਗੇ ਤੇ ਫਿਰ ਦੁਕਾਨਾਂ ਪਾ ਕੇ ਲੋਕ ਬੈਠੇ ਰਹਿਣਗੇ ਤੇ ਲੋਕ ਖਰੀਦਣ ਵਾਲਾ ਕੌਣ ਹੋਏਗਾ? ਭਗਵੰਤ ਮਾਨ ਪੰਜਾਬ ਦੀ ਕਿਸਾਨ ਲਹਿਰ ਦੇ ਸਾਹਮਣੇ ਉਹ ਗਲੀ ਦੇ ਤੀਲੇ ਵਰਗਾ ਜਿਹੜੀ ਜਿਹੜਾ ਜਿਹਦੀ ਕਿ ਹਨੇਰੀ ਅੱਗੇ ਕੋਈ ਔਕਾਤ ਨਹੀਂ ਗੀ। ਅੱਜ ਮੰਨ ਲਓ ਤੇ ਪੰਜਾਬ ਦੇ ਵਿੱਚ ਕਿਸਾਨਾਂ ਦੀ ਫਿਰ ਇੱਕ ਬਰਾਬਰ ਸਰਕਾਰ ਹੈਗੀ ਆ, ਜੇ ਤੁਹਾਡੀ ਸਰਕਾਰ 'ਚ ਦਮ ਹੋਇਆ ਫਿਰ ਸਾਡੀ ਡੇਢ ਲੱਖ ਕਿੱਲਾ ਜ਼ਮੀਨ ਖੋਹ ਕੇ ਦਿਖਾ ਦਿਓ, ਤੇ ਜੇ ਸਾਡੀ ਸਰਕਾਰ 'ਚ ਦਮ ਹੋਇਆ ਤੇ ਫਿਰ ਜਿਵੇਂ ਤੁਸੀਂ ਲੈਂਡ ਪੂਲਿੰਗ ਪਾਲਿਸੀ ਬਣਾਈ ਆ ਉਸੇ ਤਰ੍ਹਾਂ ਤੁਹਾਡੇ ਹੱਥੋਂ ਰੱਦ ਨਾ ਨਾ ਕਰਵਾਈ ਤੇ ਤੁਸੀਂ ਭੁੱਲ ਜਾਓ ਕਿ ਪੰਜਾਬ 'ਚ ਪੰਜਾਬੀ ਜਿਹੜੇ ਸੀ ਉਹ ਫਿਰ ਨਹੀਂ ਹੈਗੇ।
ਦਿਖਾ ਰਹੇ ਹਾਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਲੈਂਡ ਪਾਲਿਸੀ ਜਿਹੜੀ ਬਣਾਈ ਗਈ ਸੀ, ਉਹਦੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਿੰਡ ਸਾਦਿਕ ਜ਼ਿਲ੍ਹਾ ਫਰੀਦਕੋਟ ਦੀਆਂ ਜਿਹੜੇ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ ਹੈਗਾ ਤੇ ਜਿਹੜਾ ਪੰਜਾਬ ਸਰਕਾਰ ਨੂੰ ਸਿੱਧਾ ਟਾਰਗੇਟ ਤੇ ਕੀਤਾ ਗਿਆ ਕਿ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਜਿਹੜਾ ਪਾਲਿਸੀਆਂ ਵਿੱਚ ਜਿਹੜਾ ਵਾਧਾ ਲੈ ਕੇ ਆਉਂਦੀ, ਜਿਹੜੇ ਕਿਸਾਨਾਂ ਨਾਲ ਜਿਹੜਾ ਪਾਲਿਸੀਆਂ ਬਣਾ ਕੇ ਜਿਹੜਾ ਕਿਸਾਨਾਂ ਨਾਲ ਜਿਹੜਾ ਘਪਲਾ ਕਰਦੇ ਆ। ਤੇ ਕਿਸਾਨਾਂ ਨੇ ਇੱਕ ਅੱਜ ਟਰੈਕਟਰ ਮਾਰਚ ਕਰਕੇ ਇਹ ਦਿਖਾਇਆ ਜਾਣਾਗਾ ਕਿ ਪੰਜਾਬ ਸਰਕਾਰ ਨੂੰ ਜਿਹੜਾ ਘੁੱਟਨੇ ਟੇਕਣੇ ਪੈਣੇ ਆ।
ਤੇ ਪੰਜਾਬ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਨੀਤੀ, ਉਹਦੇ ਖਿਲਾਫ ਪੂਰੇ ਪੰਜਾਬ ਟਰੈਕਟਰ ਮਾਰਚ ਕੀਤੇ ਜਾ ਰਹੇ ਆ। ਤੇ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿੱਥੇ ਪੂਰੇ ਪੰਜਾਬ 'ਚ ਟਰੈਕਟਰ ਮਾਰਚ ਸ਼ਾਮਲ ਆ, ਉੱਥੇ ਸਾਦਿਕ ਇਲਾਕੇ ਦੇ ਪਿੰਡਾਂ 'ਚ ਤੇ ਸਾਦਿਕ ਕਸਬੇ 'ਚ ਵੱਡਾ ਟਰੈਕਟਰ ਮਾਰਚ ਕਰ ਰਹੇ ਆ। ਸਰਕਾਰ ਦੀ ਜਿਹੜੀ ਇਹ ਨੀਤੀ ਆ, ਇਹ ਪੰਜਾਬ ਨੂੰ ਉਜਾੜਨ ਦੀ ਨੀਤੀ ਆ, ਬਿਲਕੁਲ ਉੱਨੀ ਸੌ ਸੰਤਾਲੀ ਦੇ ਉਜਾੜੇ ਵਰਗੀ ਆ। ਜਦੋਂ ਲੈਂਡ ਐਕੁਜੀਸ਼ਨ ਐਕਟ ਹੁੰਦਾ ਤਾਂ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਜਦੋਂ ਜ਼ਮੀਨ ਲਈ ਜਾਂਦੀ ਆ ਤਾਂ ਜ਼ਮੀਨ ਦਾ ਮਾਰਕੀਟ ਦੇ ਨਾਲੋਂ ਚਾਰ ਗੁਣਾ ਵੱਧ ਜਿਹੜਾ ਰੇਟ ਆ ਉਹ ਦਿੱਤਾ ਜਾਂਦਾ ਹੈਗਾ। ਉਹਦੇ 'ਚ ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਂਦਾ, ਜਿਹੜਾ ਸੋਸ਼ਲ ਇੰਪੈਕਟ ਜਿਹੜਾ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਸਮਾਜ ਤੇ ਜਿਹੜੀ ਇੱਥੇ ਜ਼ਮੀਨ ਲਈ ਜਾਊਗੀ ਕਿਹੜੇ-ਕਿਹੜੇ ਬੰਦਿਆਂ ਤੇ ਪ੍ਰਭਾਵ ਪਊਗਾ। ਫਿਰ ਉਹ ਤੇ ਐਨਵਾਇਰਮੈਂਟ ਇੰਪੈਕਟ ਜਿਹੜਾ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਵਾਤਾਵਰਣ ਤੇ ਕੀ ਪ੍ਰਭਾਵ ਪਊਗਾ। ਪਰ ਪੰਜਾਬ ਸਰਕਾਰ ਨੇ ਬਿਨਾਂ ਕੋਈ ਸਰਵੇ ਕੀਤਿਆਂ, ਬਿਨਾਂ ਇਹ ਜਾਣਿਆ ਕਿ ਲੁਧਿਆਣੇ 'ਚ ਕਿੰਨੇ ਲੋਕਾਂ ਨੂੰ ਘਰਾਂ ਦੀ ਲੋੜ ਆ, ਕਿੰਨੀ ਜ਼ਮੀਨ ਚਾਹੀਦੀ ਪਲਾਟਾਂ ਵਾਸਤੇ, ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਬੱਤੀ ਪਿੰਡਾਂ ਦਾ ਨੋਟੀਫਿਕੇਸ਼ਨ ਕਰਤਾ, ਉਹ ਕਾਗਜ਼ਾਂ 'ਚ ਅੱਜ ਬਾਜ ਬੇਜ਼ਮੀਨੇ ਕਰਤੇ, ਇੱਕ ਤਰ੍ਹਾਂ ਦੇ ਉਜਾੜ ਤੇ ਪੰਜਾਬ ਸਰਕਾਰ ਵੱਲੋਂ, ਠੀਕ ਆ। ਹੁਣ ਪਰਸੋਂ ਅਮਨ ਅਰੋੜਾ ਨੇ ਕਿਹਾ ਕਿ ਜਿਹੜੀ ਪੈਂਹਠ ਹਜ਼ਾਰ ਕਿੱਲਾ ਜ਼ਮੀਨ ਅਸੀਂ ਪੰਜਾਬ 'ਚ ਵੀਹ ਅਰਬਨ ਸਟੇਟ ਬੰਨੇ ਆ, ਇਹ ਪੈਂਹਠ ਹਜ਼ਾਰ ਕਿੱਲਾ ਜ਼ਮੀਨ ਸਿਰਫ ਉਹਦਾ ਚਾਲੀ ਪਰਸੈਂਟ ਆ, ਜਿਹਦਾ ਮਤਲਬ ਆ ਕਿ ਡੇਢ ਲੱਖ ਕਿੱਲੇ ਤੋਂ ਉੱਪਰ ਜ਼ਮੀਨ ਲੈਣੀ ਆ ਤੇ ਇੱਕ ਸੌ ਪੈਂਹਠ ਸ਼ਹਿਰਾਂ ਕਸਬਿਆਂ ਦੇ ਆਲੇ ਦੁਆਲੇ, ਉਹਦੇ 'ਚ ਸਾਡਾ ਸਾਧ ਗੁਰੂ ਸਾਹਿਬ ਫਰੀਦਕੋਟ, ਕੋਈ ਇਲਾਕਾ ਵੀ ਜਿਹੜਾ ਉਹ ਨਹੀਂ ਬਚਣਾਗਾ। ਪੰਜਾਬ ਦੇ ਵਿੱਚ ਇੱਕ ਸੌ ਚਾਰ ਲੱਖ ਕਿੱਲਾ ਜ਼ਮੀਨ ਆ, ਯਾਨੀ ਕਿ ਇੱਕ ਕਰੋੜ ਤੇ ਚਾਰ ਲੱਖ ਕਿੱਲਾ ਜ਼ਮੀਨ ਆ। ਤੇ ਜੇ ਭਾਰਤਮਾਲਾ ਪ੍ਰੋਜੈਕਟ ਤੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਡੇਢ ਸੌ ਤੋਂ ਦੋ ਲੱਖ ਕਿੱਲਾ ਜ਼ਮੀਨ ਲੈ ਗਏ, ਤਾਂ ਇਹਦਾ ਮਤਲਬ ਹੈ ਕਿ ਦੋ ਪਰਸੈਂਟ ਜ਼ਮੀਨ ਪੰਜਾਬ ਦੀ ਇੱਕ ਸਾਲ ਦੇ ਵਿੱਚ ਇਹਨਾਂ ਨੇ ਜਿਹੜੀ ਸੀ ਖਤਮ ਕਰਤੀ। ਤੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ ਕਿ ਕਿਸਾਨ ਤੋਂ ਇੱਕ ਕਿੱਲਾ ਜ਼ਮੀਨ ਲਈ ਜਾਊਗੀ ਤੇ ਦੋ ਕਨਾਲਾਂ ਜਿਹੜੀ ਉਹਨੂੰ ਵਾਪਸ ਦਿੱਤੀ ਜਾਊਗੀ, ਉਹ ਪਲਾਟ ਜਿਹੜੇ ਦੋ ਕਨਾਲਾਂ ਦੇ ਦਿੱਤੇ ਜਾਣੇ ਆ ਉਹ ਬਾਰਾਂ ਸਾਲ ਨੂੰ, ਪੰਦਰਾਂ ਨੇ ਕਿ ਅਠਾਰਾਂ ਨੂੰ, ਇਹ ਕੋਈ ਪਤਾ ਨਹੀਂਗਾ। ਤੇ ਜਿਹੜਾ ਸਰਕਾਰ ਇਹ ਕਹਿੰਦੀ ਕਿ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ ਦੇਵਾਂਗੇ ਤੇ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਦੇਵਾਂਗੇ, ਯਾਨੀ ਕਿ ਉਹ ਕਮਰਸ਼ੀਅਲ ਪਲਾਟ ਵੀਹਾਂ ਸਾਲਾਂ ਨੂੰ ਸਾਨੂੰ ਮਿਲੇ, ਕਾਹਦੇ ਵਾਸਤੇ? ਵੀ ਦੁਕਾਨ ਦੁਕਾਨਦਾਰੀ ਕਰਾਉਣੀ ਆ। ਅੱਜ ਸਾਡੀ ਖੇਤੀ ਉਜਾੜ ਕੇ ਤੁਸੀਂ ਸਾਨੂੰ ਦੁਕਾਨਦਾਰ ਬਣਾਉਣਾ ਚਾਹੁੰਦੇ ਆ। ਤੁਸੀਂ ਪਹਿਲਾਂ ਇਹ ਤਾਂ ਦੱਸੋ ਕਿ ਸ਼ਹਿਰਾਂ ਜਿਹੜੇ ਵੱਡੇ ਮਾਲ ਖੁੱਲ ਗਿਆ, ਜਿਹੜੀ ਆਨਲਾਈਨ ਸ਼ਾਪਿੰਗ ਸ਼ੁਰੂ ਹੋ ਗਈ ਆ, ਪੰਜਾਹ ਪਰਸੈਂਟ ਤਾਂ ਦੁਕਾਨਦਾਰ ਉਹਨੇ ਜਿਹੜੇ ਵਿਹਲੇ ਕਰਕੇ ਰੱਖਤੇ ਹੈਗੇ ਆ। ਤੇ ਪੰਦਰਾਂ ਵੀਹਾਂ ਸਾਲਾਂ ਤੱਕ ਜੇ ਵੱਡੇ ਵੱਡੇ ਸ਼ਹਿਰਾਂ 'ਚ ਮਾਲ ਖੁੱਲਦੇ ਆ, ਆਨਲਾਈਨ ਸ਼ਾਪਿੰਗ ਹੁੰਦੀ ਆ, ਤੇ ਕੀ ਦੁਕਾਨਦਾਰ ਰਹਿਣੇ ਕਿ ਨਹੀਂ ਰਹਿਣਗੇ? ਹਾਲਤ ਤਾਂ ਇਹ ਬਣੀ ਹੋਈ ਆ। ਤੇ ਤੁਸੀਂ ਅੱਜ ਕਿਸਾਨੀ ਨੂੰ ਖਤਮ ਕਰਕੇ ਦੁਕਾਨਦਾਰ ਬਣਾਉਣਾ ਚਾਹੁੰਦੇ ਆ। ਇੰਡਸਟਰੀ ਪੰਜਾਬ 'ਚ ਨਹੀਂ ਹੈਗੀ, ਜ਼ਮੀਨ ਤੁਸੀਂ ਖੋਹਣਾ ਚਾਹੁੰਦੇ ਹੋ, ਨੌਕਰੀਆਂ ਤੁਸੀਂ ਨਹੀਂ ਦੇਣਾ ਚਾਹੁੰਦੇਗੇ, ਤੇ ਫਿਰ ਦੁਕਾਨਾਂ ਪਾ ਕੇ ਲੋਕ ਬੈਠੇ ਰਹਿਣਗੇ ਤੇ ਲੋਕ ਖਰੀਦਣ ਵਾਲਾ ਕੌਣ ਹੋਏਗਾ? ਲੋਕਾਂ ਦੀ ਖਰੀਦ ਸ਼ਕਤੀ ਤਾਂ ਤਾਂ ਹੋਏਗੀ ਨਾ ਕਿ ਜੇ ਲੋਕਾਂ ਨੂੰ ਜ਼ਮੀਨ ਚੋਂ ਆਮਦਨ ਹੋਊਗੀ, ਇੰਡਸਟਰੀ ਲੱਗੂ, ਲੋਕਾਂ ਨੂੰ ਰੁਜ਼ਗਾਰ ਮਿਲੂ, ਲੋਕਾਂ ਨੂੰ ਕੋਈ ਸਰਵਿਸ ਸੈਕਟਰ 'ਚ ਸਰਕਾਰੀ ਨੌਕਰੀਆਂ ਮਿਲਣਗੀਆਂ। ਲੋਕਾਂ ਦੀ ਆਮਦਨ ਦੇ ਸਾਧਨ ਤੁਸੀਂ ਖੋਈ ਜਾਂਦੇ ਆ, ਦੁਕਾਨਦਾਰ ਤੁਸੀਂ ਬਣਾਉਣਾ ਚਾਹੁੰਦੇ ਹੋ। ਇਹ ਬਹੁਤ ਜਿਹੜੀ ਆ ਖਤਰਨਾਕ ਪਾਲਿਸੀ ਆ, ਜਿਹਨੂੰ ਰੱਦ ਕਰਾਉਣ ਦੇ ਲਈ ਅੱਜ ਪੂਰੇ ਪੰਜਾਬ 'ਚ ਅਸੀਂ ਸੜਕਾਂ ਤੇ ਜਿਹੜੇ ਹੈਗੇ ਆ ਨਿੱਤਰੇ ਆ। ਭਗਵੰਤ ਮਾਨ ਦੀ ਸਰਕਾਰ, ਉਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਕਹਿੰਦੇ ਸੀ ਪਿਛਲੇ ਮਹੀਨਿਆਂ ਦੇ ਵਿੱਚ ਕਿ ਇਹ ਬਰਾਬਰ ਦੀ ਸਰਕਾਰ ਚਲਾਉਂਦੇ ਆ। ਅਸੀਂ ਕਿਸਾਨ ਜਥੇਬੰਦੀਆਂ ਕੋਈ ਬਰਾਬਰ ਦੀ ਸਰਕਾਰ ਨਹੀਂ ਚਲਾ ਰਹੇਗੇ, ਪਰ ਅਸੀਂ ਅੱਜ ਚੁਣੌਤੀ ਦਿੰਦੇ ਆ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਪਾਰਟੀ ਅਮਨ ਅਰੋੜਾ ਨੂੰ ਅਮਨ ਅਰੋੜਾ ਨੂੰ ਕਿ ਤੁਸੀਂ ਅੱਜ ਮੰਨ ਲਓ ਤੇ ਪੰਜਾਬ ਦੇ ਵਿੱਚ ਕਿਸਾਨਾਂ ਦੀ ਫਿਰ ਇੱਕ ਬਰਾਬਰ ਸਰਕਾਰ ਹੈਗੀ ਆ। ਜੇ ਤੁਹਾਡੀ ਸਰਕਾਰ 'ਚ ਦਮ ਹੋਇਆ ਫਿਰ ਸਾਡੀ ਡੇਢ ਲੱਖ ਕਿੱਲਾ ਜ਼ਮੀਨ ਖੋਹ ਕੇ ਦਿਖਾ ਦਿਓ, ਤੇ ਜੇ ਸਾਡੀ ਸਰਕਾਰ 'ਚ ਦਮ ਹੋਇਆ ਤੇ ਫਿਰ ਜਿਵੇਂ ਤੁਸੀਂ ਲੈਂਡ ਪੂਲਿੰਗ ਪਾਲਿਸੀ ਬਣਾਈ ਆ ਉਸੇ ਤਰ੍ਹਾਂ ਤੁਹਾਡੇ ਹੱਥੋਂ ਰੱਦ ਨਾ ਨਾ ਕਰਵਾਈ ਤੇ ਤੁਸੀਂ ਭੁੱਲ ਜਾਓ ਕਿ ਪੰਜਾਬ 'ਚ ਪੰਜਾਬੀ ਜਿਹੜੇ ਸੀ ਉਹ ਫਿਰ ਨਹੀਂ ਹੈਗੇ ਸੀਗੇ। ਜਿਸ ਤਰ੍ਹਾਂ ਨਰਿੰਦਰ ਤੋਮਰ ਕਦੇ ਕਹਿੰਦੇ ਅਸੀਂ ਸੋਧਾਂ ਕਰ ਦਿੰਨੇ ਆ, ਕਦੇ ਕਹਿੰਦੇ ਅਸੀਂ ਕਾਨੂੰਨ ਸਸਪੈਂਡ ਕਰ ਦਿੰਨੇ ਆ, ਕਦੇ ਕਹਿੰਦੇ ਕਮੇਟੀ ਬਣਾ ਦਿੰਨੇ ਆ, ਉਹ ਤਾਂ ਪੰਜ ਮਹੀਨਿਆਂ ਦੇ ਅੰਦੋਲਨ ਤੋਂ ਬਾਅਦ ਸੀ। ਇਹਨੇ ਤਾਂ ਸਾਡਾ ਝੱਟ ਵੇਖਿਆ ਨਹੀਂ, ਪਹਿਲਾਂ ਹੀ ਥਿੜਕਦਾ ਫਿਰਦਾ ਹੈਗਾ। ਪ੍ਰੈਸ ਕਾਨਫਰੰਸ ਕਰਦਾ ਮੁੱਖ ਮੰਤਰੀ ਦੀ ਗੱਲ ਉਖੜ ਰਹੀ ਆ, ਕਦੇ ਕੋਈ ਉਹ ਪੜ੍ਹਦਾ ਹੈਗਾ ਪਾਲਿਸੀ ਨੂੰ ਵਿੱਚ ਕੀ ਅਸੀਂ ਜਿਹੜਾ ਹੈਗਾ ਅਮੈਂਡਮੈਂਟ ਕੀਤੀ, ਕਦੇ ਕੋਈ ਪੜ੍ਹਦਾ, ਕਦੇ ਕਹਿੰਦੇ ਤੀਹ ਹਜ਼ਾਰ ਲੈ ਲਓ, ਪੰਜਾਹ ਹਜ਼ਾਰ ਲੈ ਲਓ। ਭਗਵੰਤ ਮਾਨ ਪੰਜਾਬ ਦੀ ਕਿਸਾਨ ਲਹਿਰ ਦੇ ਸਾਹਮਣੇ ਉਹ ਗਲੀ ਦੇ ਤੀਲੇ ਵਰਗਾ।
ਜਿਹੜੀ ਜਿਹੜਾ ਜਿੰਦੀ ਕਿ ਹਨੇਰੀ ਅੱਗੇ ਕੋਈ ਔਕਾਤ ਨਹੀਂ ਗੀ। ਪੰਜਾਬ ਦੇ ਵਿੱਚ ਅੱਜ ਭਗਵੰਤ ਮਾਨ ਦੇ ਹੰਕਾਰ ਨੂੰ ਦਰੜਨ ਦੇ ਲਈ ਤੇ ਲੈਂਡ ਪੂਲਿੰਗ ਪਾਲਿਸੀ ਨੂੰ ਦਰੜਨ ਦੇ ਲਈ ਅੱਜ ਲੱਖਾਂ ਟਰੈਕਟਰ ਪੰਜਾਬ ਦੀਆਂ ਸੜਕਾਂ ਤੇ ਨਿਤਰੇ ਆ। ਤੇ ਇਹਦੀ ਜਿਹੜੀ ਪਾਲਿਸੀ ਆ, ਲੈਂਡ ਪੂਲਿੰਗ ਪਾਲਿਸੀ, ਸਾਡੀਆਂ ਜ਼ਮੀਨਾਂ ਖੋਹਣ ਦੀ, ਤੇ ਇਹਦਾ ਜਿਹੜਾ ਹੰਕਾਰ ਆ, ਇਹਨੇ ਖਾਲੀ ਤੰਬੂ ਪੱਟ ਕੇ ਕਿਸਾਨਾਂ ਦੇ ਤੇ ਟਰਾਲੀਆਂ ਚੋਰੀ ਕਰਕੇ ਇਹਨੂੰ ਐ ਲੱਗਾ ਸ਼ਾਇਦ ਕਿਸਾਨ ਲਹਿਰ ਦਬਾਤੀ। ਉਹਦਾ ਮੂੰਹ ਤੋੜਵਾਂ ਜਵਾਬ ਅੱਜ ਸੰਯੁਕਤ ਕਿਸਾਨ ਮੋਰਚਾ ਪੂਰੇ ਪੰਜਾਬ ਜਿਹੜਾ ਹੈਗਾ ਉਹ ਦੇ ਰਿਹਾ। ਤੇ ਚੌਵੀ ਅਗਸਤ ਨੂੰ ਇੱਕ ਲੱਖਾਂ ਦਾ ਇਕੱਠ ਜਿਹੜਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਮੁੱਲਾਪੁਰ ਦੇ ਵਿੱਚ ਹੋਊਗਾ। ਔਰ ਅਸੀਂ ਪੰਜਾਬ ਦੇ ਸਮੁੱਚੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਸੁਰਜੀਤ ਪਾਤਰ ਨੇ, ਸ਼ਾਇਰ ਨੇ ਕਿਹਾ ਸੀ ਕਿ ਲੱਗੀ ਜੇ ਤੇਰੇ ਕਾਲਜੇ ਛੁਰੀ ਨਹੀਂ, ਇਹ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ। ਮਾਮਲਾ ਕੱਲਾ ਉਹ ਵੀਹ ਇਲਾਕਿਆਂ ਦਾ ਨਹੀਂ ਜਿੱਥੇ ਲੈਂਡ ਪੂਲਿੰਗ ਪਾਲਿਸੀ ਲਾਗੂ ਹੋ ਗਈ ਆ। ਇਹਨਾਂ ਨੇ ਇੱਕ ਸੌ ਪੈਂਹਠ ਇਲਾਕਿਆਂ ਦੇ ਵਿੱਚ ਸ਼ਹਿਰਾਂ ਕਸਬਿਆਂ ਦੇ ਲਾਗੇ ਡੇਢ ਲੱਖ ਕਿੱਲਾ ਜ਼ਮੀਨ ਲੈਣੀ ਆ ਤੇ ਉਹਦੇ 'ਚ ਕਿਤੇ ਜ਼ਮੀਨ ਤੁਹਾਡੀ ਵੀ ਹੋ ਸਕਦੀ ਆ। ਸਵਾ ਸੌ ਦੇ ਕਰੀਬ ਪਿੰਡ ਇਹਨਾਂ ਨੇ ਮਲੀਆ ਮੇਟ ਕਰ ਦੇਣਾ ਹੈਗਾ। ਚਲੋ ਕਿਸਾਨ ਨੂੰ ਤਾਂ ਇਹਨਾਂ ਨੇ ਕਹਤਾ ਕਿ ਜ਼ਮੀਨ ਲੈ ਕੇ ਪਲਾਟ ਦੇਵਾਂਗੇ। ਜਿਹੜੀ ਸਾਡੀ ਪਿੰਡਾਂ ਦੀ ਪੈਂਤੀ ਪਰਸੈਂਟ ਜਿਹੜੀ ਆਬਾਦੀ ਆ, ਪੈਂਤੀ ਪਰਸੈਂਟ ਜਿਹੜੀ ਆਬਾਦੀ ਆ ਪਿੰਡਾਂ ਦੀ, ਜਿਹੜੇ ਐਸਸੀ ਭਾਈਚਾਰੇ ਆਉਂਦੇ ਆ, ਪੰਜਾਬ ਦੀ ਟੋਟਲ ਦੋ ਪੁਆਇੰਟ ਜਿਹੜੀ ਆ ਦੋ ਪਰਸੈਂਟ ਜ਼ਮੀਨ ਆ ਪੈਂਤੀ ਪਰਸੈਂਟ ਆਬਾਦੀ ਕੋਲੇ। ਉਹਨਾਂ ਕਿਸਾਨਾਂ ਤੋਂ ਤਾਂ ਤੁਸੀਂ ਜ਼ਮੀਨ ਲੈ ਕੇ ਉਹਨਾਂ ਨੂੰ ਪਲਾਟ ਕਿੰਨੇ ਦੇ ਦੋਗੇ? ਜਿਹੜੇ ਪਿੰਡਾਂ ਦੇ ਪੈਂਤੀ ਪਰਸੈਂਟ ਬੇਜ਼ਮੀਨੇ ਲੋਕ ਆ, ਉਹ ਕਿੱਥੇ ਜਾਣਗੇ? ਪਿੰਡ ਤੁਸੀਂ ਉਹਨਾਂ ਦੇ ਢਾਹ ਦੇਣੇ ਹੈਗੇ ਆ। ਜਿਹੜੇ ਹੋਰ ਬੀਸੀ ਕੈਟਾਗਰੀ ਨਾਲ ਜੁੜੇ ਹੋਏ ਲੋਕ ਜਿਹੜੇ ਆ, ਹੋਰ ਛੋਟੇ-ਮੋਟੇ ਕਾਰੋਬਾਰ ਕਰਦੇ ਆ, ਖੇਤੀ ਨਾਲ ਜੁੜੇ ਹੋਏ, ਠੀਕ ਆ, ਉਹ ਕਿੱਥੇ ਜਾਣਗੇ? ਇਹ ਸੋਸ਼ਲ ਇੰਪੈਕਟ ਸਰਵੇ ਇਹਨਾਂ ਨੇ ਕੀਤਾ ਨਹੀਂ ਵੀ ਇੰਨੇ ਪਿੰਡ ਉੱਜੜਨਗੇ, ਇਹ ਲੱਖਾਂ ਲੋਕ ਕਿੱਥੇ ਜਾਣਗੇ। ਤੇ ਮੋਹਾਲੀ ਤੇ ਚੰਡੀਗੜ੍ਹ 'ਚ ਜਿਹੜੇ ਪਿੰਡ ਆ ਗਏ, ਉਹ ਉੱਜੜ ਕੇ ਕਿੱਥੇ ਗਏ? ਇਹਦੇ ਤੇ ਕੋਈ ਸਟੱਡੀ ਜਿਹੜੀ ਇਹ ਨਹੀਂ ਹੈਗੀ।
ਹਰਜਿੰਦਰ ਜੀ, ਇੱਕ ਹੋਰ ਸਟੱਡੀ ਸਾਹਮਣੇ ਆਈ ਹੈਗੀ ਹੈ ਕਿ ਜਿਹੜੇ ਪਹਿਲਾਂ।
ਹਜ਼ਾਰ ਲੈ ਲਓ, ਪੰਜਾਹ ਹਜ਼ਾਰ ਲੈ ਲਓ, ਭਗਵੰਤ ਮਾਨ ਪੰਜਾਬ ਦੀ ਕਿਸਾਨ ਲਹਿਰ ਦੇ ਸਾਹਮਣੇ ਉਹ ਗਲੀ ਦੇ ਤੀਲੇ ਵਰਗਾ ਜਿਹੜੀ ਜਿਹੜਾ ਜਿੰਦੀ ਕਿ ਹਨੇਰੀ ਅੱਗੇ ਕੋਈ ਔਕਾਤ ਨਹੀਂ ਗੀ। ਪੰਜਾਬ ਦੇ ਵਿੱਚ ਅੱਜ ਭਗਵੰਤ ਮਾਨ ਦੇ ਹੰਕਾਰ ਨੂੰ ਦਰੜਨ ਦੇ ਲਈ ਤੇ ਲੈਂਡ ਪੂਲਿੰਗ ਪਾਲਿਸੀ ਨੂੰ ਦਰੜਨ ਦੇ ਲਈ ਅੱਜ ਲੱਖਾਂ ਟਰੈਕਟਰ ਪੰਜਾਬ ਦੀਆਂ ਸੜਕਾਂ ਤੇ ਨਿਤਰੇ ਆ। ਤੇ ਇਹਦੀ ਜਿਹੜੀ ਪਾਲਿਸੀ ਆ, ਲੈਂਡ ਪੂਲਿੰਗ ਪਾਲਿਸੀ, ਸਾਡੀਆਂ ਜ਼ਮੀਨਾਂ ਖੋਹਣ ਦੀ, ਤੇ ਇਹਦਾ ਜਿਹੜਾ ਹੰਕਾਰ ਆ, ਇਹਨੇ ਖਾਲੀ ਤੰਬੂ ਪੱਟ ਕੇ ਕਿਸਾਨਾਂ ਦੇ ਤੇ ਟਰਾਲੀਆਂ ਚੋਰੀ ਕਰਕੇ ਇਹਨੂੰ ਐ ਲੱਗਾ ਸ਼ਾਇਦ ਕਿਸਾਨ ਲਹਿਰ ਦਬਾਤੀ। ਉਹਦਾ ਮੂੰਹ ਤੋੜਵਾਂ ਜਵਾਬ ਅੱਜ ਸੰਯੁਕਤ ਕਿਸਾਨ ਮੋਰਚਾ ਪੂਰੇ ਪੰਜਾਬ ਜਿਹੜਾ ਹੈਗਾ ਉਹ ਦੇ ਰਿਹਾ। ਤੇ ਚੌਵੀ ਅਗਸਤ ਨੂੰ ਇੱਕ ਲੱਖਾਂ ਦਾ ਇਕੱਠ ਜਿਹੜਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਮੁੱਲਾਪੁਰ ਦੇ ਵਿੱਚ ਹੋਊਗਾ। ਔਰ ਅਸੀਂ ਪੰਜਾਬ ਦੇ ਸਮੁੱਚੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਸੁਰਜੀਤ ਪਾਤਰ ਨੇ, ਸ਼ਾਇਰ ਨੇ ਕਿਹਾ ਸੀ ਕਿ ਲੱਗੀ ਜੇ ਤੇਰੇ ਕਾਲਜੇ ਛੁਰੀ ਨਹੀਂ, ਇਹ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ। ਮਾਮਲਾ ਕੱਲਾ ਉਹ ਵੀਹ ਇਲਾਕਿਆਂ ਦਾ ਨਹੀਂ ਜਿੱਥੇ ਲੈਂਡ ਪੂਲਿੰਗ ਪਾਲਿਸੀ ਲਾਗੂ ਹੋ ਗਈ ਆ। ਇਹਨਾਂ ਨੇ ਇੱਕ ਸੌ ਪੈਂਹਠ ਇਲਾਕਿਆਂ ਦੇ ਵਿੱਚ ਸ਼ਹਿਰਾਂ ਕਸਬਿਆਂ ਦੇ ਲਾਗੇ ਡੇਢ ਲੱਖ ਕਿੱਲਾ ਜ਼ਮੀਨ ਲੈਣੀ ਆ ਤੇ ਉਹਦੇ 'ਚ ਕਿਤੇ ਜ਼ਮੀਨ ਤੁਹਾਡੀ ਵੀ ਹੋ ਸਕਦੀ ਆ। ਸਵਾ ਸੌ ਦੇ ਕਰੀਬ ਪਿੰਡ ਇਹਨਾਂ ਨੇ ਮਲੀਆ ਮੇਟ ਕਰ ਦੇਣਾ ਹੈਗਾ। ਚਲੋ ਕਿਸਾਨ ਨੂੰ ਤਾਂ ਇਹਨਾਂ ਨੇ ਕਹਤਾ ਕਿ ਜ਼ਮੀਨ ਲੈ ਕੇ ਪਲਾਟ ਦੇਵਾਂਗੇ। ਜਿਹੜੀ ਸਾਡੀ ਪਿੰਡਾਂ ਦੀ ਪੈਂਤੀ ਪਰਸੈਂਟ ਜਿਹੜੀ ਆਬਾਦੀ ਆ, ਪੈਂਤੀ ਪਰਸੈਂਟ ਜਿਹੜੀ ਆਬਾਦੀ ਆ ਪਿੰਡਾਂ ਦੀ, ਜਿਹੜੇ ਐਸਸੀ ਭਾਈਚਾਰੇ ਆਉਂਦੇ ਆ, ਪੰਜਾਬ ਦੀ ਟੋਟਲ ਦੋ ਪੁਆਇੰਟ ਜਿਹੜੀ ਆ ਦੋ ਪਰਸੈਂਟ ਜ਼ਮੀਨ ਆ ਪੈਂਤੀ ਪਰਸੈਂਟ ਆਬਾਦੀ ਕੋਲੇ। ਉਹਨਾਂ ਕਿਸਾਨਾਂ ਤੋਂ ਤਾਂ ਤੁਸੀਂ ਜ਼ਮੀਨ ਲੈ ਕੇ ਉਹਨਾਂ ਨੂੰ ਪਲਾਟ ਕਿੰਨੇ ਦੇ ਦੋਗੇ? ਜਿਹੜੇ ਪਿੰਡਾਂ ਦੇ ਪੈਂਤੀ ਪਰਸੈਂਟ ਬੇਜ਼ਮੀਨੇ ਲੋਕ ਆ, ਉਹ ਕਿੱਥੇ ਜਾਣਗੇ? ਪਿੰਡ ਤੁਸੀਂ ਉਹਨਾਂ ਦੇ ਢਾਹ ਦੇਣੇ ਹੈਗੇ ਆ। ਜਿਹੜੇ ਹੋਰ ਬੀਸੀ ਕੈਟਾਗਰੀ ਨਾਲ ਜੁੜੇ ਹੋਏ ਲੋਕ ਜਿਹੜੇ ਆ, ਹੋਰ ਛੋਟੇ-ਮੋਟੇ ਕਾਰੋਬਾਰ ਕਰਦੇ ਆ, ਖੇਤੀ ਨਾਲ ਜੁ- ਜੁੜੇ ਹੋਏ, ਠੀਕ ਆ, ਉਹ ਕਿੱਥੇ ਜਾਣਗੇ? ਇਹ ਸੋਸ਼ਲ ਇੰਪੈਕਟ ਸਰਵੇ ਇਹਨਾਂ ਨੇ ਕੀਤਾ ਨਹੀਂ ਵੀ ਇੰਨੇ ਪਿੰਡ ਉੱਜੜਨਗੇ, ਇਹ ਲੱਖਾਂ ਲੋਕ ਕਿੱਥੇ ਜਾਣਗੇ, ਤੇ ਮੋਹਾਲੀ ਤੇ ਚੰਡੀਗੜ੍ਹ 'ਚ ਜਿਹੜੇ ਪਿੰਡ ਆ ਗਏ, ਉਹ ਉੱਜੜ ਕੇ ਕਿੱਥੇ ਗਏ? ਇਹਦੇ ਤੇ ਕੋਈ ਸਟੱਡੀ ਜਿਹੜੀ ਇਹ ਨਹੀਂ ਹੈਗੀ।
ਇੱਕ ਹੋਰ ਸਟੱਡੀ ਸਾਹਮਣੇ ਆਈ ਹੈਗੀ ਹੈ ਕਿ ਜਿਹੜੇ ਪਹਿਲਾਂ ਅਰਬਨ ਸਿਟੀਜ਼ ਬਣਾਈਆਂ ਗਈਆਂ ਨੇ, ਜਾਂ ਪੁੱਡਾ ਨੇ ਜਾਂ ਅ, ਗਮਾਡਾ ਨੇ ਜਾਂ ਵੀਡੀਏ ਨੇ, ਉਹਨਾਂ ਕੋਲੇ ਤਾਂ ਪਹਿਲੇ ਜਿਹੜੇ ਹੈਗੇ ਆ, ਅ, ਜਿੰਨੇ ਪਲਾਟਾਂ ਦੀ ਜਿਹੜੀ ਗਿਣਤੀ ਹੈ, ਮਤਲਬ ਸੱਤਰ ਪ੍ਰਤੀਸ਼ਤ ਦੇ ਕਰੀਬ ਤਾਂ ਹਲੇ ਉਹੀ ਖਾਲੀ ਪਏ ਨੇ।
ਤੁਸੀਂ ਇਹ ਦੇਖੋ ਕਿ ਮੋਹਾਲੀ 'ਚ ਸੱਤਰ ਪਰਸੈਂਟ ਫਲੈਟ ਵਿਹਲੇ ਪਏ ਆ, ਸੱਤਰ ਪਰਸੈਂਟ ਪਲਾਟ ਵਿਹਲੇ ਪਏ ਆ। ਬੰਦੇ ਬੇਜ਼ਮੀਨੇ ਕਰਤੇ, ਪਲਾਟ ਕੱਟਤੇ। ਕਈਆਂ ਦੇ ਪਲਾਟ ਤਾਂ ਇੰਨੀ ਦੂਰ ਆ ਕਿ ਬੰਦਿਆਂ ਨੂੰ ਖੁਦ ਪਲਾਟ ਨਹੀਂ ਲੱਭਦਾ। ਬੰਦਿਆਂ ਦੀ ਚੌਕੀਦਾਰਾ ਕਰਨ ਵਾਸਤੇ ਫਰੀਦਕੋਟ ਦੀ ਸ਼ੂਗਰ ਮਿਲ ਦੀ ਜ਼ਮੀਨ ਲੈ ਲਈ, ਨਹੀਂ ਡਿਵੈਲਪ ਹੋਈ, ਠੀਕ ਆ। ਬਠਿੰਡੇ ਦੇ ਵਿੱਚ ਜ- ਮਤਲਬ ਬਹੁਤ ਸਾਰੇ ਪਲਾਟ ਜਿਹੜੇ ਵਿਹਲੀ ਵਿਹਲੇ ਪਏ ਆ। ਪੰਜਾਬ ਤੋਂ ਬਹੁਤ ਵੱਡਾ ਹਿੱਸਾ ਤਾਂ ਜਿਹੜਾ ਲਗਾਤਾਰ ਐਨ ਆਰ I ਹੋ ਰਿਹਾ ਹੈਗਾ। ਦੁਆਬੇ ਦੇ ਪਿੰਡਾਂ ਦੇ ਪਿੰਡ ਜਿਹੜੇ ਵਾਲੇ ਵਿਹਲੇ ਪਏ ਹੈਗੇ ਆ। ਰਿਹਾਇਸ਼ ਦਾ ਸੰਕਟ ਕਿੱਥੇ ਆ? ਕੀ ਪੰਜਾਬ ਸਰਕਾਰ ਇੱਥੇ ਕੋਈ ਵਾਈਟ ਪੇਪਰ ਜਾਰੀ ਕਰ ਸਕਦੀ ਆ ਕਿ ਉਹਨੇ ਸਰਵੇ ਕੀਤਾ ਕਿ ਇੱਥੇ ਇੰਨੇ ਲੋਕਾਂ ਨੂੰ ਮਕਾਨਾਂ ਦੀ ਲੋੜ ਆ? ਸਿਰਫ ਜਿਹੜਾ ਇਹ ਹੈਗਾ ਕਿ ਦਿੱਲੀ ਦੇ ਵਿੱਚ ਪੰਜਾਹ ਕਰੋੜ ਦਾ ਕਿੱਲਾ, ਤੇ ਦਿੱਲੀ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਹਾਰੇ ਹੋਏ ਠੱਗ ਲੀਡਰ ਦੋ ਨੰਬਰ ਦਾ ਪੈਸਾ ਇਕੱਠਾ ਕਰਕੇ ਪੰਜਾਬ ਚ ਆ ਗਏ। ਦਿੱਲੀ ਦੇ ਬਿਲਡਰ ਨੂੰ ਜਿਹੜਾ ਪੰਜਾਹ ਕਰੋੜ ਦਾ ਕਿੱਲਾ ਮਿਲਦਾ, ਉਹਨੂੰ ਪੰਜਾਬ ਦੇ ਵਿੱਚ ਉਹਨੂੰ ਚਾਰ ਪੰਜ ਕਰੋੜ ਦਾ ਕਿੱਲਾ ਦੇਣਾ। ਜੇ ਕਿੱਲੇ ਮਗਰ ਵੀ ਇੱਕ ਕਰੋੜ ਕਰੋੜ ਡੇਢ ਡੇਢ ਕਰੋੜ ਰੁਪਈਆ ਵੀ ਲੈਣ, ਤੇ ਘੱਟੋ ਘੱਟ ਇੱਕ ਲੱਖ ਕਰੋੜ ਰੁਪਈਆ ਆਮ ਆਦਮੀ ਪਾਰਟੀ ਨੇ ਇਹ ਜਿਹੜੀ ਹੈਗੀ ਆ ਬਿਲਡਰਾਂ ਤੋਂ ਪੈਸੇ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਕੌਡੀ ਦੇ ਭਾਅ ਲਟਾਉਣੀਆਂ ਨੇ। ਆਮ ਆਦਮੀ ਪਾਰਟੀ ਦੇ ਲੀਡਰਾਂ ਨੇ, ਇਹਨਾਂ ਦੇ ਦਿੱਲੀ ਦੇ ਧਾੜਵੀ ਗਏ ਨੇ, ਆਪਣੀਆਂ ਜੇਬਾਂ ਭਰਨੀਆਂ, ਸੈਂਕੜੇ ਕਰੋੜ ਰੁਪਈਆ ਜਿਹੜਾ ਹੈਗਾ ਇਕੱਠੇ ਕਰਨਾ ਤੇ ਪੰਜਾਬ ਦੀ ਜਿਹੜੀ ਹੈਗੀ ਆ ਬਰਬਾਦੀ ਹੈਗੀ ਆ ਇਹ ਕਰ ਰਿਹਾ। ਇਹਨੂੰ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਜਿਹੜਾ ਨਹੀਂ ਕੀਤਾ ਜਾਊਗਾ। ਭਗਵੰਤ ਮਾਨ, ਅਸੀਂ ਕਹਿੰਦੇ ਤੂੰ ਖੜ ਕੇ ਦਿਖਾ ਕਿੰਨੇ ਮਹੀਨੇ ਇਸ ਪਾਲਿਸੀ ਤੇ ਖੜਦਾ ਹੈਗਾ, ਠੀਕ ਆ, ਕਿਉਂਕਿ ਤੂੰ ਯੂ ਟਰਨ ਮਾਰਨ ਵਾਸਤੇ ਜਿਹੜਾ ਹੈਗਾ ਉਹ ਤਿਆਰ ਰਿਹਾ। ਤੈਨੂੰ ਆਏਗਾ ਵੀ ਕਿਸਾਨ ਲਹਿਰ ਦਵਾਤੀ, ਤੈਨੂੰ ਦੱਸਾਂਗੇ ਕਿ ਕਿਸਾਨ ਲਹਿਰ 'ਚ ਤਾਕਤ ਕਿੰਨੀ ਆ, ਤੇ ਤੈਨੂੰ ਇਹ ਦੱਸਾਂਗੇ ਕਿ ਤੈਨੂੰ- ਤੂੰ ਕਿੰਨਾ ਖੋਖਲਾ ਆਦਮੀ ਹੈਗਾ, ਤੇਰੇ 'ਚ ਦਮ ਨਹੀਂ ਕਿ ਪੰਜਾਬੀਆਂ ਦੇ ਸਾਹਮਣੇ ਤੂੰ ਅੜ ਸਕੇ ਤੇ ਖੜ ਸਕੇ।